ਜੀrangle ਜਾਦੇਵਾਜ ਦੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1693 ਅੱਜ ਦੇ ਦਿਨ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਲੱਖਾ ਸਿੰਘ ਸਿਧਾਣਾ ਤੇ ਹੋਏ 17 ਪਰਚੇ ਲੱਖੇ ਨੇ ਇਹ ਮੁੱਦਾ ਚੱਕਿਆ ਸੀ ਕਿ ਸਾਈਨ ਬੋਰਡ ਆ ਜਿਹੜੇ ਉਹਨਾਂ ਦੇ ਉੱਪਰ ਪੰਜਾਬ ਦੇ ਵਿੱਚ ਪੰਜਾਬੀ ਲਿਖੀ ਹੋਣੀ ਪੰਜਾਬੀ ਦੇ ਵਿੱਚ ਲਿਖਿਆ ਹੋਣਾ ਬਹੁਤ ਜ਼ਰੂਰੀ ਆ ਜਿਸ ਦੇ ਵਿੱਚ ਲੱਖੇ ਸਿਧਾਣਾ ਨੇ ਕਈ ਬੋਰਡਾਂ ਦੇ ਉੱਤੇ ਕਾਲੀ ਸ਼ਾਹੀ ਫੇਰ ਦਿੱਤੀ ਸੀ ਕਾਲਾ ਰੰਗ ਕਰ ਦਿੱਤਾ ਸੀ ਜਿਹਦੇ ਕਾਰਨ ਲੱਖੇ ਸਿਧਾਣਾ ਦੇ ਉੱਤੇ ਵੱਖ-ਵੱਖ ਥਾਵਾਂ ਦੇ ਉੱਤੇ ਪਰਚੇ ਹੋਏ ਲੱਖਾ ਸਿੰਘ ਸਧਾਨਾ ਨੇ ਕੀਤਾ ਵੱਡਾ ਕੱਠਾ ਤਲਵੰਡੀ ਸਾਬੋ ਦੰਦਵਾ ਸਾਹਿਬ ਵਿਖੇ ਭਾਰੀ ਕੱਠ ਤੁਸੀਂ ਰੈਲੀ ਦੇਖ ਸਕਦੇ ਹੋ ਸੁਣੋ ਲੱਖੇ ਦੀ ਜਬਾਨੀ ਕੀ ਕੁਝ ਬੀਤਿਆ ਤੇ ਕੀ ਚਾਹੁੰਦਾ ਲੱਖਾ ਸਿੰਘ ਸਧਾਨਾ ਕੱਲੂ ਘਰੇ ਛੱਲੇ ਆਰਿਆਂ ਤੇ ਕਰਕੇ ਚਰਖਣੀਆਂ ਤੇ ਕਰਕੇ ਟੋਟੇ ਕਰਕੇ ਆਪਣੇ ਬੱਚਿਆਂ ਦੇ ਮਾਮਾਆਂ ਤੇਆਂ ਝੋਗੀਆਂ ਚ ਪਵਾ ਦੇ ਜੰਗਾਂ ਲੜੀਆਂ ਸਰ ਪਰ ਸਰਪਾ ਆਪਣੀ ਧਰਤੀ ਲਈ ਆਪਣੀ ਕੌਮ ਲਈ ਆਪਣੀਆਂ ਨਸਲਾਂ ਦੇ ਲਈ ਮਨੁੱਖਤਾ ਦੇ ਲਈ ਪਰ ਅੱਜ ਸਾਨੂੰ ਇਸ ਦਿਹਾੜੇ ਦੇ ਉੱਤੇ ਖੜ ਕੇ ਸੋਚਣ ਦੀ ਲੋੜ ਹੈ ਕਿ ਕੀ ਅਜੋਕ ਕਰਤਾਰ ਸਿੱਖਾਂ ਦਾ ਖਾਸੇ ਦਾ ਉੱਚਾ ਤੇ ਸੁੱਚਾ ਹੈਗਾ ਕੀ ਅਜਦਾ ਕਰਤਾਰ ਅਜਦਾ ਸਿੱਖ ਅਜਦਾ ਸਰਦਾਰ ਆਪਣੀ ਕੌਮ ਲਈ ਆਪਣੀਆਂ ਨਸਲਾਂ ਲਈ ਆਪਣੀ ਧਰਤੀ ਮਾਰ ਲਈ ਆਪਣੇ ਪਾਣੀਆਂ ਲਈ ਆਪਣੀ ਬੋਦੀ ਲਈ ਲੜ ਰਿਹਾ ਹੈ ਯੂ ਜਿਹੜੇ ਹੈ ਸਿੰਘ ਅਸਕਰ ਰਿਹਾ ਹੈ ਨજર ਨਹੀਂ ਆਉਗਾ ਅਜਦਾ ਸੱਖ ਅਜਦਾ ਸਰਦਾਰ ਅਜਦਾ ਖਾਲਸਾ ਵੱਡੇ ਪੱਤਰ ਦੇ ਉੱਤੇ ਆਪਣੀ ਧਰਤੀ ਮਾਂ ਨੂੰ ਬੇਦਾਵਾ ਲੈ ਕੇ ਲੈ ਚੁੱਕਿਆ ਆਪਣੀ ਧਰਤੀ ਤੋਂ ਪਗੋੜਾ ਹੋ ਚੁੱਕਿਆ ਆਪਣੀ ਮਾਂ ਬੋਲੀ ਵਿਸਾਰ ਚੁੱਕਿਆ ਆਪਣੇ ਪਾਣੀਆਂ ਨੂੰ ਛੱਡ ਚੁੱਕਿਆ ਹੁਣ ਪਾਣੀਆਂ ਦੀ ਗੱਲ ਕੀਤੀ ਬਾਰ ਬਾਰ ਜ਼ਿਕਰ ਹੋਇਆ ਪਾਣੀਆਂ ਦਾ ਲੰਮੇ ਸਮੇਂ ਤੋਂ ਅਸੀਂ ਕਲਾਈ ਲੜ ਰਹੇ ਆ ਪਾਣੀਆਂ ਲਈ ਬੋਦੀ ਲਈ ਧਰਤੀ ਲਈ ਸੋਡੇ ਕੋਲੇ ਪੰਜਾਬ ਦੇ ਲੋਕੋ 15 ਸਾਲ ਦਾ ਪਾਣੀ ਲੱਗਿਆ 15 ਸਾਲ ਦਾ ਧਰਤੀ ਦੇਖਾ ਇਹ ਧਰਤੀ ਬੰਜਰ ਹੋ ਜਾਣੀ ਐ ਇਹ ਸੱਭਿਆਚਾਰ ਆਪਣੇ ਖਤਮ ਹੋ ਜਾਣਾ ਉਹ ਤੇ ਕਹਿੰਦੇ ਆ ਕਿ ਲੱਖਿਆ ਸੇ ਐਡੀ ਹੋ ਸਕਦਾ ਪੰਜਾ ਪਾਣੀਆਂ ਦੀ ਧਰਤੀ ਆ ਆਪਣੀ ਕਿਵੇਂ ਮੁੱਕ ਜੂਗਾ ਤੁਸੀਂ ਸਾਰੇ ਬੈਠੇ ਇਸ ਜਗ੍ਹਾ ਤੇ ਗਵਾਓ ਕਿ ਪਿਛਲੇ 20 ਸਾਲ ਪਹਿਲਾਂ ਦੇਖ ਲਓ ਅੱਜ ਤੋਂ 40 ਸਾਲ ਪਹਿਲਾਂ ਦੇਖ ਲਓ 10 ਸਾਲ ਪਹਿਲਾਂ ਦੇਖ ਲਓ 5 ਸਾਲ ਪਹਿਲਾਂ ਦੇਖ ਲਓ ਤੁਹਾਡੇ ਪਾਣੀ ਦਾ ਪੱਧਰ ਕਿੱਥੇ ਸੀ ਤੇ ਅੱਜ ਤੁਹਾਡਾ ਪਾਣੀ ਕਿੱਥੇ ਚਲੇ ਗਿਆ ਇਹ ਮੈਂ ਨਹੀਂ ਕਹਿੰਦਾ ਇਹ ਖੋਜਾਂ ਹੋਈਆਂ ਨੇ ਉਹ ਕਹਿੰਦੇ ਆ ਕਿ ਪੰਜਾਬ ਕੋਲੇ ਧਰਤੀ ਹੇਠਾਂ ਪਤਲਾਂ ਦੇ ਵਿੱਚ 14 ਤੋਂ 15 ਸਾਲ ਦਾ ਖੁੱਡਾ ਪਾਣੀ ਹੈ ਗੈਡਲਾਈਨ ਹੈ ਪੰਜਾਬ ਕੋਲੇ ਕਿ 2049-40 ਤੱਕ ਜਾਂਦੇ ਆ ਪੰਜਾਬ ਦਾ ਪਾਣੀ ਮੁੱਕ ਜਾਣਾ ਹੈ ਤੇ ਦੁਨੀਆ ਦੀਆਂ ਵੱਡੀਆਂ-ਵੱਡੀਆਂ ਸੱਭਿਅਤਾਵਾਂ ਲੋਕੋ ਪੁਈਆਂ ਮਰ ਗਈਆਂ ਖਤਮ ਹੋ ਗਈਆਂ ਜਿਵੇਂ ਹੜੱਪਾ ਸੱਭਿਅਤਾ ਮੈਂ ਜੋੜੋ ਸੱਭਿਅਤਾ ਉਹ ਕਦੋਂ ਖਤਮ ਹੋਈਆਂ ਕਦੋਂ ਮਰ ਗਈਆਂ ਜਦੋਂ ਪਾਣੀ ਮੁੱਕਿਆ ਕੋਈ ਦੌਰ ਨਹੀਂ ਕਰਦਾ ਕੋਈ ਪਰਵਾਹ ਨਹੀਂ ਮੈਂ ਲੋਕ ਸਰਵਾ ਦੀਆਂ ਵੋਟਾਂ ਦੇ ਵਿੱਚ ਮਾਨਸਾ ਜਿਹੜੇ ਕਪਿੰਡ ਚ ਬੋਲਾਂ ਬਹੁਤ ਵੱਡਾ ਕੱਠ 2 ਘੰਟੇ ਬੋਲੀ ਗਿਆ ਲੋਕ ਸੁਣੀ ਗਏ ਜਦੋਂ ਮੈਂ ਜਾਣ ਲੱਗਿਆ ਇੱਕ ਬਾਬਾ ਉੱਠ ਕੇ ਖੜਾ ਹੋ ਗਿਆ ਕਿਹਾ ਸ਼ੇਰਾਂ ਤੈਨੂੰ ਨਹੀਂ ਮੋਟਾ-ਬੂਟਾ ਪੈਂਦੀਆਂ ਵਾਹ ਕਾਰਨ ਕੀ ਹੈ ਕਿਹਾ ਪੁੱਤਾਂ ਸਾਡੀ ਮੁਕਤ ਬੀਬੀ ਦੇ ਖਿਲਾਫ ਹਨ ਪੁੱਤਾਂ ਕਹਿੰਦਾ ਮੋਟਾ ਤੇ ਬਿੱਲ ਕਣੇ ਚਾਹੀਦੇ ਆ ਮੀਟਰ ਲੱਗਣਾ ਚਾਹੀਦਾ ਵਾਹ ਬਾਬੂ ਮੈਂ ਕਹਿੰਦਾ ਮੋਟਾ ਤੇ ਬਿੱਲ ਕਣੇ ਚਾਹੀਦੇ ਆ ਮੋਟਾ ਦੇ ਮੀਟਰ ਲੱਗਣੇ ਚਾਹੀਦੇ ਦਾ ਕਾਰਨ ਹੈ ਸਾਡੇ ਲੋਕ ਨੈਰੀ ਪਾਣ ਨੂੰ ਛੱਡ ਚੁੱਕੇ ਆ ਧਰਤੀ ਅੱਧਾ ਪਾਣੀ ਖਿੱਤੀ ਜਾਂਦੇ ਆ ਅਜੋ 2 ਮਹੀਨਾ ਪਹਿਲਾਂ ਮੈਂ ਮੇਰੇ ਪਿੰਡ ਦੀ ਵੀਡੀਓ ਪਾਈ ਸ਼ਾਇਦ ਤੁਸੀਂ ਸੂਣੀ ਦੇਖੀ ਹੋਵੇ ਮੇਰਾ ਪਿੰਡ ਨਹਿਰ ਦੇ ਉੱਤੇ ਆ ਨਹਿਰ ਭਰੀ ਵਗਦੀ ਆ ਰਸੂਆ ਭਰਿਆ ਜਾਂਦਾ ਰੋਕਾ ਬੰਦ ਪਿਆ ਲੋਕਾਂ ਕਰਕੇ ਕੋਪਣੇ ਛੱਡੀ ਬੈਠੇ ਮੋਟਰਾਂ ਛੱਡੀ ਬੈਠੇ ਕੀ ਅਸੀਂ ਆਪਣੇ ਆਪ ਦੁਸ਼ਮਣ ਨਹੀਂ ਆ ਕੀ ਸਾਡੀਆਂ ਆਉਣ ਵਾਲੀਆਂ ਨਾ ਦੁਸ਼ਮਣ ਦੀ ਆਪ ਨਹੀਂ ਇਹ ਇਹ ਸੋਚਣਾ ਪਿਆ ਆ ਬਣਾ ਨਵਾਂ ਪਿਆ ਦਰਗਾਨਾ ਦੇ ਵਿੱਚ ਹਦਰਾਬਾਦ ਦੇ ਵਿੱਚ ਆ ਕਿ 401 ਜੰਗਲਵਨ ਤਾ ਗਿਆ ਉਥੇ ਕਹਿੰਦੇ ਆਈਟੀ ਪਾਰਕ ਬਣਾਉਣਾ ਜੀ ਜੰਗਲ ਤਬਾਹ ਕਰ ਦਿੱਤਾ ਗਿਆ ਹਾਕਾਰ ਮੱਛੀ ਪੂਰੀ ਦੁਨੀਆ ਦੇ ਵਿਚ ਵੜਾ ਪਿਆ ਉਥੋਂ ਦੇ ਰਹਿਣ ਵਾਲੇ ਜਾਨਵਰ ਵੀ ਲੜੇ ਹਾਥੀ ਵੀ ਲੜਿਆ ਆ ਕੇ ਮਨਛੀ ਵੀ ਲੜਿਆ ਆ ਕੇ ਪੰਜਾਬ ਚ ਵੀ ਬਾਤ ਠੀ ਕਿ ਜੰਗਲ ਨਹੀਂ ਕੱਟੇ ਜਾਣੇ ਚਾਹੀਦੇ ਪੰਜਾਬ ਦੇ ਲੋਕੋਂ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਅੱਜ ਇਸ ਸੱਤ ਥਾਪੀ ਤੇ ਆਪਾਂ ਬੈਠੇ ਆਂ ਆਹੋ ਕੰਕਰੇ ਨਾਲ ਦੂਰ ਅੱਗੇ ਲਗਣੀ ਆ ਹਜ਼ਾਰਾਂ ਹਜ਼ਾਰਾਂ ਪੰਜਾਹ ਧੂਕੇ ਜਣੇ ਆ ਜੋ ਬੋਲੂਗਾ ਹਜ਼ਾਰਾਂ ਪੰਛੀ ਮਾਰੇ ਦਿੱਤੇ ਜਣੇ ਆ ਛੋਟੇ ਛੋਟੇ ਬੱਚੇ ਆਂਦੇ ਮਚਾਰੇ ਦਿੱਤੇ ਜਣੇ ਆ ਅਸੀਂ ਕੱਲਾ ਫੇਸਬੁਕ ਤੋਂ ਦੇ ਬੋਲਣ ਆਲੇ ਆ ਭਲਾਵੋ ਰੋਣਾ ਪਉਣ ਆਲੇ ਆ ਸਵਿਸ ਕਰਕੇ ਇਹਦੇ ਮੁੱਤੇ ਲੈ ਕੇ ਅਸੀਂ ਤੁਰੇ ਆ ਨਾਂ ਰੱਖਿਆ ਵਣਣ ਰੋਪਣ ਤੋਂ ਤੁਰੇ ਸੀ ਗਏ ਜਿੱਤੋਂ ਸਤਪੁਰ ਦਰਿਆ ਹਮਾਚਲ ਤੋਂ ਪੰਜਾਬ ਚ ਦਾਖਲ ਹੁੰਦਾ ਤੇ ਹਮਾਚਲ ਦੇ ਵਿੱਚ ਹਜ਼ਾਰਾਂ ਫੈਕਟਰੀਆਂ ਲੱਗੀਆਂ ਜਿਹੜਾ ਕੈਮੀਕਲ ਪ੍ਰੋਡਕਸ਼ਨ ਸ਼ੁਰੂ ਕਰਦੇ ਨੇ ਦਰਿਆਵਾਂ ਦੇ ਵਿੱਚ ਤੇ ਉਦੋਂ ਅਕੇ ਆ ਕੇ ਲੁਧਿਆਣਾ ਸ਼ਹਿਰ ਉਦੋਂ ਪਿੱਛੇ ਨੰਕਲ ਅਨੰਦਪੁਰ ਸਾਹਿਬ ਜਿੰਨਾ ਸੀਰੇਜ ਆ ਸਹਿਰਾ ਦਾ ਸਾਰੀ ਗੰਦਗੀ ਦਰਿਆ 'ਚ ਪੈਂਦੀ ਹੈ ਔਰ ਜੈਸਲਮੇਰ ਤੱਕ ਵੀਕਰ ਨੇਰ ਜੰਗਲ ਨਗਰ ਤੱਕ ਸਾਰਾ ਲਖੜੀ ਮਾਰਵਾ ਇਹ ਜ਼ਹਿਰੀਲਾ ਪਾਣੀ ਪੀ ਰਹੇ ਹਨ ਲੋਕ ਸਮਾਰੇ ਬੱਚਾ ਰਾਸ ਸਮਾਂ ਦੇ ਵਿੱਚ ਰਿਪੋਰਟਾਂ ਪੇਸ਼ ਹੋਈਆਂ ਨੇ ਕਿ ਪੰਜਾਬ ਦੇ ਵਿੱਚ ਨਾ ਧਰਤੀ ਹੇਠਲਾ ਪਾਣੀ ਪੀਣਯੋਗ ਹੈ ਨਾ ਦਰਿਆਵਾਂ ਦਾ ਪਾਣੀ ਪੀਣਯੋਗ ਹੈ ਟੀਮ ਦੀ ਗੱਲ ਛੱਡੋ ਇਹ ਪਾਣੀ ਸੋਡੀਆਂ ਫਸਲਾਂ ਨੂੰ ਲਾਉਣ ਦੇ ਯੋਗ ਨਹੀਂ ਰਿਹਾ ਹੱਤ ਹੱਤ ਨੂੰ ਪਹਿਲਾਂ ਮੁਕਸਰ ਦੀ ਰਿਪੋਰਟ ਆਈ ਹੈ ਮੁਕਸਰ ਜ਼ਿਲ੍ਹੇ ਦੀ ਕਿ ਮੁਕਸਰ ਦੇ ਨਾਲ ਸਾਰੇ ਸਰਪਲ ਪਾਣੀ ਦੇ ਫੇਲ ਹੋ ਚੁੱਕੇ ਆ ਤੇ ਅਸੀਂ ਅੱਜ ਵੀ ਝੱਡੇ ਚੱਕੀ ਕਰਦੇ ਆ ਕੋਈ ਬਾਦਲਾ ਮੰਗਲ ਉਹ ਤਾਂ ਰਸਨਾ ਮਗਰ ਕੋ ਬਕਰ ਮਗਰ ਮੁੱਦੇ ਦੀ ਗੱਲ ਨਹੀਂ ਹੋ ਰਹੀ ਅਸੀਂ ਉੱਜੀ ਗੱਲ ਕਰ ਰਹੇ ਹਾਂ ਦਮਨ ਸਾਹਿਬ ਦੀ ਬੋਲਣਾ ਫੜਦੀ ਕਿ ਪੰਜਾਬੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ ਜਿਵੇਂ ਉੱਤਰਾਖੰਡ ਦਾ ਕਾਨੂੰਨ ਹੈ ਹਰਿਵਾਚਲ ਦਾ ਕਾਨੂੰਨ ਹੈ ਰਾਜਸਥਾਨ ਦਾ ਕਾਨੂੰਨ ਹੈ ਮਹਾਰਾਸ਼ਟਰ ਦਾ ਕਾਨੂੰਨ ਹੈ ਪੰਜਾਬ ਨੂੰ ਹੁੰਦਿਆ ਨਹੀਂ ਹੈਗਾ ਆ ਪਿੱਛੇ ਦੇ ਹੁਣ ਜਲੰਧਰ ਡਿਵੀਜ਼ਨ ਦੇ ਵਿੱਚ 230 ਬੰਦੇ ਸਹਾਇਕ ਲੈਣ ਲੈ ਨਾ ਰੱਖੇ ਗਏ ਆ ਜਿਨ੍ਹਾਂ ਵਿੱਚੋਂ 180 ਬੰਦੇ ਕਰਦੇ ਹਰਿਆਣੇ ਤੋਂ ਆ ਤੇ 50 ਬੰਦੇ ਪੰਜਾਬ ਤੋਂ ਆ ਆ ਇੱਥੇ ਪਿੱਛੇ ਨਾਲ ਆਇਆ ਸੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕੈਪਟਨ ਮੁੰਦਰ ਸਿੰਘ ਜੀ ਦਾ ਉਹ ਤੋਂ ਬਾਅਦ ਚੰਨੀ ਬਣਿਆ ਇਹਨਾਂ ਮੁੱਖ ਮੰਤਰੀ ਨੂੰ ਜਾ ਕੇ ਮਿਲੇ ਕਿ ਜਿਹੜਾ ਵੀ 300 ਬੰਦਾ ਲਿਆ ਕੇ ਸੀਐਸ ਕੋਰਟ ਦੇ ਵਿੱਚ ਬਾਹਰਲੇ ਸਕੂਲਾਂ ਤੋਂ ਭਰਤੀ ਕਰ ਲਿਆ ਸਿਪਾਹੀ ਤੋਂ ਲੈ ਕੇ ਤੇ ਡੀਐਸਪੀ ਲੈ ਕੇ ਬੰਦੇ ਭਰਤੀ ਕੀਤੇ ਗਏ ਤੇ ਮਤ ਕਰ ਦਿੱਤੇ ਗਏ ਪੰਜਾਬ ਪੁਲਿਸ ਦੇ ਵਿੱਚ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਅਰ ਮਹੀਨਾ ਪਹਿਲਾਂ ਉਤਰਾਖੰਡ ਦੀ ਸਰਕਾਰ ਨੇ ਉਹਦਾ ਮੁੱਖ ਮੰਤਰੀਆ ਪੋਸਟਰ ਸਿੱਧਾ ਮੀਹੋਂ ਨੇ ਆਪਣੀ ਕਾਗਰ ਦੇ ਵਿੱਚ ਇੱਕ ਮਤਾ ਪਾਇਆ ਰਸਤਾ ਕਰਤਾ ਕਿ ਉਤਰਾਖੰਡ ਦੇ ਵਿੱਚ ਕੋਈ ਵੀ ਬਾਹਰ ਨੇ ਨੀਲਾ सगला ਆਕੇ 1970 ਦਾ ਬੜਿਆ ਹੋਇਆ ਹਰਮਾਚਲ ਚ ਇਹੀ ਤੂੜ ਬੜਿਆ ਹੋਇਆ 1962 ਦਾ ਰਾਜਸਥਾਨ ਦੇ ਵਿੱਚ ਜੇ ਪੰਜਾਬ ਸ਼ਾਮਲਡਟ ਹੈ ਜਿਹੜਾ ਮਰਜੀ ਬੰਦਾ ਆ ਕੇ ਜਮੀਨ ਲੈ ਲੇ ਜਿਹੜਾ ਮਰਜੀ ਬੰਦਾ ਆ ਕੇ ਵੋਟ ਬਣਾ ਲੇ ਜੋ ਮਰਜੀ ਕਰੇ ਪੰਜਾਬ ਦਾ ਕਿਸੇ ਨੂੰ ਕੋਈ ਪਰਵਾਹ ਨਹੀਂ ਇਸੇ ਕਰਕੇ ਅਸੀਂ ਇਹ ਗੱਲ ਠਾਈ ਆ ਵੀ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਜਿਹੜੀ ਬੁਲਤਤੀ ਉਹ ਬਦਲੀ ਜਾ ਰਹੀ ਹੈ ਪੰਜਾਬ ਚ ਨੂਨ ਬੰਦਾ ਚਾਹੀਦਾ ਹੈ ਸ਼ਰਤਾਂ ਤਹਿਤ ਕਿ ਬਾਹਰਲਾ ਬੰਦਾ ਆਉਂਦਾ ਇੱਥੇ ਆ ਕੇ ਆਪਣੀ ਬੋਲਟ ਬਣਾ ਸਕਦਾ ਹੋਵੇ ਸ਼ਰਤਾਂ ਤਹਿਤ ਕਿ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਲਵੇ ਇੱਕ ਨੂਨ ਬੰਦੇ ਚਾਹੀਦੇ ਆ ਜੇ ਆਪਾਂ ਵਾਪਰ ਪੰਜਾਬ ਨੂੰ ਬਣਾਉਣਾ ਚਾਹੁੰਦੇ ਆ ਜਦੋਂ ਅਸੀਂ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਆ ਸਾਡੇ ਮੱਥੇ ਟੈਗ ਮਾਰ ਦਿੱਤਾ ਜਾਂਦਾ ਹੈ ਕਿ ਇਹ ਦੀ ਵਕਵਾਦੀ ਗੱਲਾਂ ਕਰਦੇ ਆ ਇਹ ਦੇਸ਼ ਵਿਰੋਧੀ ਗੱਲਾਂ ਕਰਦੇ ਆ ਆ ਐਮਕੇ ਸਟਾਲਰ ਮੁੱਖ ਮੰਤਰੀ ਆ ਤਮਨ ਲਾਡੂ ਦਾ ਉਹ ਸ਼ਰਮ ਕਹਿਤਾ ਸੰਸਦ ਸਰਕਾਰ ਨੂੰ ਇਹ ਅਸੀਂ ਐਸੇ ਕੋਈ ਦੂਜੀ ਤੀਜੀ ਬੋਰਡ ਨਹੀਂ ਬਣਾਉਣੀ ਨਾ ਲਿਖਣ ਦੇਣੀ ਐ ਨਾ ਪੜ੍ਹਨ ਦੇਣੀ ਐ ਇੱਥੇ ਚੱਲੂਗਾ ਕਰਲੀ ਤਾਮਰ ਚੱਲੂਗੀ ਤੇ ਸਾਡੇ ਤੇ ਪੰਜਾਬ ਦੇ ਹਾਲਾਤ ਦੇਖ ਲਓ ਅਸੀਂ ਬੋਰਡਾਂ ਦੇ ਰੰਗ ਮਾਰੇ 16 ਦੇ ਵਿੱਚ ਜੀ ਪੰਜਾਬੀ ਉੱਤੇ ਲਿਖੋ ਤੇ 17 ਮੁਕੰਤ ਵਿੱਚ ਚਲ ਕਰੇ ਮਿਲਦੇ। ਉਹ ਛੇ ਦਿਨੇ ਘੇਰ ਵੀ ਜਾਣਾ ਪਿਆ ਬੋਲੀ ਕਰਕੇ। ਸਕੂਲਾਂ ਦੇ ਹਾਲਾਤ ਦੇਖ ਲਓ। ਛੜਿਆਂ ਸਕੂਲਾਂ ਦੇ ਵਿੱਚ ਸਾਡੇ ਜਵਾਨਾਂ ਨੂੰ ਪੰਜਾਬੀ ਬੋਲਣ ਦੇ ਉੱਤੇ ਕੋਈ ਨਹੀਂ ਲਈ ਜਾ ਰਹੀ ਹੈ। ਜੁਰਮਾਨੇ ਕੀਤੇ ਜਾ ਰਹੇ ਆ ਆਕਾਰ ਅਕੈਡਮੀ ਭਦੌੜ। ਆਕਾਰ ਅਕੈਡਮੀ ਆ। ਉਹ ਕੋਈ ਇੱਥੋਂ ਲੜਪਰੇ ਦਾ ਬੰਦਾ ਸੀਗਾ ਆਪਣੇ ਜਵਾਨ ਦਾ ਧੜਾ ਦਾ ਖਾਣ ਗਿਆ। ਉਹਨੇ ਦੱਸਿਆ ਕਿ ਨਾ ਬਈ ਕਾਲ ਅਕੈਡਮੀ ਭਦੌੜ ਦੀ ਪ੍ਰਿੰਸੀਪਲ ਹਿੰਦੀ ਬੋਲਦੀ ਆ ਇਹ ਪੰਜਾਬ 'ਚ ਹੋ ਰਿਹਾ ਆ ਅਸੀਂ ਹਿੰਦੀ ਬੋਲਦੀ ਨਹੀਂ ਹੈਗੇ ਨਾ ਗਰੇਜੀ ਬੋਲਦੀ ਆ ਨਾ ਸਕੂਲ ਦੇ ਵਿਰੋਧੀ ਆ ਜਿੱਥੇ ਮਰਜ਼ੀ ਆਪਣੇ ਬੱਚੇ ਪੜਾਓ ਜਿਹੜੀ ਮਰਜ਼ੀ ਬੋਲੀ ਨਾਲ ਜੋੜੋ ਪਰ ਜੇ ਪੰਜਾਬ ਦੇ ਲੋਕੋ ਆਪਣੀ ਮਾਂ ਬੋਲੀ ਤੋਂ ਤੁਹਾਡੇ ਬੱਚੇ ਦੂਰ ਹੋ ਗਏ ਤੁਹਾਡੀਆਂ ਆਣ ਪਾਣ ਹਰ ਅਸਤਾਨੇ ਤਵਾ ਹੋ ਜਾਣਾ ਤੁਹਾਡਾ ਨਾਮ ਉਹ ਨਿਸ਼ਾਨੇ ਦੁਨੀਆ ਤੋਂ ਮਿਟ ਜਣਾ ਗੱਲ ਦੇ ਵਿੱਚ ਗੋਲੀ ਦੀ ਮਹੱਤਾ ਕਿਸੇ ਤੋਂ ਉੰਨੀ ਬਹੁਤ ਜ਼ਿਆਦੇ ਮਹੱਤਵੀ ਹੈ ਕੰਮਾਂ ਬੋਲੀ ਨਾਲ ਜਾਂਦੀਆਂ ਨੇ ਬੋਲੀ ਸਿਰ ਤੇ ਜਾਂਦੀਆਂ ਨੇ ਜੋ ਭਾਵੋ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਤੁਰੇ ਆਂ ਪੰਜਾਬ ਲੋਕਾਂ ਦੇ ਦਰਦਾਂ ਦੇ ਕਿੰਦਾ ਕਦੇ ਔਰ ਚੇ ਚੱਕਰੇ ਔਰ ਜ਼ਿਲ੍ਹੇ ਦੇ ਵਿੱਚ ਆ ਪਿੰਡਾਂ ਜਾਂਦਾ ਰਾਤਾਂ ਨੂੰ ਉੱਠੀ ਘੱਟਦੇ ਆਂ ਆਹੀ ਗੱਲਾਂ ਲੋਕਾਂ ਦਾ ਕਰਦੇ ਆਂ ਵੀ ਅਸਲ ਮੁੱਦੇ ਪੰਜਾਬ ਦੇ ਨਾਲ ਨੇ ਅਗਲੀ ਬੇਨਤੀ ਮੈਂ ਕਰਦਾ ਸਾਦੇ ਲੋ ਜਮੀਨਾਂ ਵੇਚ ਰਹੇ ਆ ਇਹ ਗੱਲ ਮੈਂ 5 ਸਾਲ ਪਹਿਲਾਂ ਕਹੀ ਸੀ ਵੀ ਜਮੀਨਾਂ ਨਾ ਵੇਚੋ ਜਿਹੜੀ ਧਰਤੀ ਤੇ ਆਪਾਂ ਬੈਠੇ ਆ ਜਿਹੜੀ ਧਰਤੀ ਖਾਤਰ ਖੂਨ ਦੁੱਧਿਆ ਸਿਰ ਲੱਗੇ ਜੰਗਾਂ ਹੋਈਆਂ ਘੱਟੂ ਕਰੇ ਹੋਏ ਉਹ ਧਰਤੀ ਵੇਚ ਕੇ ਅਸੀਂ ਬਾਹਰ ਨੂੰ ਭੈਟ ਰਹੇ ਆ ਅੱਜ ਹਾਲਾਤ ਦੇਖੋ ਪੰਜਾਬ ਦੇ ਕੀ ਬਣੇ ਹੋਏ ਆ ਕਿਵੇਂ ਜਮੀਨਾਂ ਦੇ ਭਾਰ ਜਿਹੜੇ ਕਿੱਥੇ ਪਹੁੰਚ ਚੁੱਕੇ ਆ ਦੁਨੀਆ ਦੀ ਹਵਾਤੀ ਵੱਧ ਰਹੀ ਹੈ, ਪਾਣੀ ਸ਼ੁਕਵਤ ਰਹੀ ਹੈ। ਧਰਤੀ ਘਟ ਰਹੀ ਹੈ। ਜਿਹੜੀ ਧੀ ਘਟੂਗੀ ਉਹਦੀ ਕੀਮਤ ਵੀ ਵੱਧੂਗੀ। ਆਉਣ ਵਾਲੇ ਸਮੇਂ ਦੇ ਵਿੱਚ ਭੋਜਨ ਪਿੱਛੇ ਤੇ ਪਾਣੀ ਪਿੱਛੇ جنگ ਹੋਣੀ ਹੈ। ਛੋਟੇ ਪਰ ਦੋਨੇ ਹੈਗੇ ਆ। ਭੋਜਨ ਪੈਦਾ ਕਰਨ ਵਾਲੇ ਸਭ ਤੋਂ ਜ਼ਰੂਰੀ ਧਰਤੀ ਹੈ ਤੇ ਪਾਣੀ ਹੈ। ਇਹ ਦੋਨੇ ਸਾਡੀਆਂ ਆਪਣੀਆਂ ਜ਼ਿੰਦਗਾਂ ਨਾਲ ਵਿੱਚੋਂ ਸੰਭਾਲ ਕੇ ਰੱਖੋ ਆਪਣੀਆਂ ਜ਼ਿੰਦਗਾਂ। ਹੋਰ ਕਰਦੇ ਕਰਦੇ ਖਰਚਦੇ ਆ ਆ ਜਿੱਡੇ ਵੱਡੇ ਵੱਡੇ ਸ਼ਹਿਰ ਆ ਲੁਧਿਆਣਾ ਸ਼ਹਿਰ 22 ਪਿੰਡਾਂ ਦੀ ਜ਼ਮੀਨ ਖਾ ਚੁੱਕਿਆ ਆ ਘੁੰਡਾਪਾ ਦੇਖ ਲਓ ਕਿੱਧਰ ਨੂੰ ਵੱਧ ਗਿਆ 4 ਸਕੇ ਪਿੰਡਾਂ ਬਾਹਰ ਰਿਹਾ ਜਿੰਨੇ ਤੁਹਾਡੇ ਹਾਈਵੇ ਆ ਸਾਰੇ ਹਾਈਵੇ ਦੇ ਉੱਤੇ ਜ਼ਮੀਨਾਂ ਵਿਕ ਚੁੱਕੀਆਂ ਨੇ ਜਾਂ ਵਿਕ ਰਹੀਆਂ ਨੇ ਮੈਂ ਤੁਹਾਡੇ ਨਾਲੇ ਕਹਾਂ ਸ਼ੌਕ ਹੋਈ ਦਿੱਤੀ ਨਹੀਂ ਹਜ਼ਾਰ ਰੁਪਏ ਦੀ ਤਾਂ ਮੈਂ ਕਹਿ ਸਕਦਾ ਇਸ ਸੇਤੀ ਲੋਕ ਆਪਣੇ 500 600 ਜਿੰਨਾ ਬਚਾ ਕੇ ਰਾ ਕੇ ਜਦੋਂ ਤੁਹਾਡੇ ਆਰਡਰ ਹੁੰਦੇ ਨੇ ਤੁਹਾਡੀ ਪੂਰੀ ਦੁਨੀਆ ਤੁਹਾਡੇ ਕਰਮਾਂ ਚ ਰੋਗੀ ਬੈਠੁਰ ਦੇਖ ਕੇ ਲੈਦੇ ਨੇ ਜਿਹੜੇ ਵਪਾਰ ਜਿਹੜੇ ਹੋਣੇ ਆ ਇਹ ਇੱਥੋਂ ਸ਼ੁਰੂ ਹੋ ਕੇ ਪੂਰੇ ਯੂਰਪ ਤੱਕ ਏਸ਼ੀਆ ਤੱਕ ਅੱਡੇ ਜਾਣਾ ਸੜਕਾਂ ਵਾਲੀ ਹੋਣੇ ਆ ਸਸਤਰ ਤੇ ਵੇਚਦੀਆਂ ਐਦਾਂ ਪਹਲਾਵੋ ਹੀ ਹੋਕਰ ਦੇਣ ਇਹ ਸ੍ਰੀ ਹਾਦਿਰ ਤੁਹਾਡੇ ਕੋਲੇ ਤੁਹਾਡੇ ਦਰਵਾਜ਼ੇ ਖੜਕਾ ਰਹੇ ਆ ਤੁਹਾਡੇ ਪਿੰਡਾਂ ਚਾ ਰਹੇ ਆ ਸ਼ਹਿਰਾਂ ਚਾ ਰਹੇ ਆ ਕਿ ਉੱਥੋਂ ਪੰਜਾਬ ਦੇ ਲੋਕੋ ਹੁਣ ਤਰ੍ਹਾਂ ਜਿ ਬੈਠਣ ਦਾ ਬੇੜਾ ਨਹੀਂ ਹੈਗਾ ਹੁਣ ਉੱਥੇ ਜਾਣਾ ਪੈਣਾ ਸੰਘਰਸ਼ ਕਰਨਾ ਪੈਣਾ ਜੇ ਆਈ ਕੇਸਰਜੀ ਮਾਰ ਕੇ ਵੇਸਲੇ ਹੋ ਕੇ ਕਮੇਟੀ ਕੇ ਲਾ ਕੇ ਮਾਰਨ ਲਾ ਕੇ ਇਹ ਬਹੁਤ ਵੱਡੀਆਂ ਸ਼ਕਸ਼ਤਾਂ ਨੇ ਜੋ ਸਮਝਣ ਦੀ ਲੋੜ ਆ ਭਾਵੋ ਆਪਣੇ ਆਪ ਨੂੰ ਬਚਾਉਣ ਲਈ ਆਪਣੇ ਪਿੰਡਾਂ ਤੋਂ ਸ਼ੁਰੂਆਤ ਕਰੋ ਆਪਣੇ ਘਰ ਤੋਂ ਸ਼ੁਰੂਆਤ ਕਰੋ ਆਪਣੇ ਜਿਵਾਕਾਂ ਤੋਂ ਸ਼ੁਰੂਆਤ ਕਰੋ ਸੋ ਮੈਂ ਹੁਣ ਅੱਜ ਅਸੀਂ ਇੱਥੇ ਇੱਕ ਕਿਤਾਬ ਚਾ ਵੰਡਿਆ ਇਹ ਜਰੂਰ ਪੜਿਓ ਕਿ ਜਿਹੜੇ ਪੰਜਾਬ ਦੇ ਮਸਲੇ ਨੇ ਪੰਜਾਬ ਦੇ ਮੁੱਦੇ ਨੇ ਇਹਨਾਂ ਮੁੱਦਿਆਂ ਦੇ ਹੱਲ ਕੀ ਆ ਹੁ ਸਾਰੇ ਕਹਿੰਦੇ ਆ ਬਈ ਲੜਾ ਪਾਉਂਦੇ ਰਹਿੰਦੇ ਹੋ ਗੱਲ ਕਰਦੇ ਹੋ ਪੰਜਾਬ ਨੂੰ ਆ ਬਿਮਾਰੀ ਲੱਗੀ ਆ ਬਿਮਾਰੀ ਲੱਗੀ ਬਿਮਾਰੀ ਦਾ ਇਲਾਜ ਵੀ ਦੱਸੋ ਅਸੀਂ ਇਹਦੇ ਵਿੱਚ ਇਲਾਜ ਵੀ ਦੱਸਿਆ ਹੈ ਇਹ ਲੈ ਕੇ ਵੀ ਜਾਓ ਪੜਿਓ ਵੀ ਇਹਦੇ ਅਮਲ ਵੀ ਕਰ ਲਿਓ ਤੇ ਇਹ ਸੜਾ ਵਹਿਣ ਦਾ ਸ਼ੁਰੂ ਹੋਇਆ ਪਰ ਉਹਦਾ ਪਹਿਲਾ ਪਲਾਸ ਸੀ ਅੱਜ ਤੇ ਅਸੀਂ ਦੁਬਾਰਾ ਫੇਰ ਕੱਲ ਤੋਂ ਲੈ ਕੇ ਪੰਜਾਬ ਸ਼ੁਰੂ ਹੋ ਜਾਣਾ ਹੈ ਸਾਰੇ ਪੰਜਾਬ ਫੇਰ ਜਾਣਾ ਹੈ ਲੋਕਾਂ ਨੂੰ ਜਗਾਉਂਦੇ ਫਿਰਦਾ ਵੀ ਆਓ ਲੋਕੋ ਉੱਠ ਕੇ ਆਪਾਂ ਆਪਣੀਆਂ ਲਕਲਾ ਫਸਲਾ ਆਪਣੀ ਧਰਤੀ ਨੂੰ ਬਚਾ ਲਈਏ ਇਹ ਸੰਕਲਪ ਸਾਨੂੰ ਸਾਡਾ ਅੱਜ ਇਸ ਦਿਹਾੜੇ ਦੇ ਉੱਤੋਂ ਲੈ ਕੇ ਜਾਣਾ ਚਾਹੀਦਾ ਇੱਕ ਵੰਧ ਕਰਨਾ ਚਾਹੀਦਾ ਮੈਂ ਬੜੀ ਸੋਚ ਮੰਨੂ ਤੋਂ ਕਹੂੰਗਾ ਕਿ ਉੱਠ ਕੇ ਕਦੇ ਹੋਣ ਜਿਹੜੇ ਮਤੇ ਨੇ ਉਪਰ ਕਿ ਸਲਾਮਾਂਗੇ ਸਾਰੇ ਵੀਰਾਂ ਨੇ ਜਿਹੜਾ ਧਿਆਨ ਨਾਲ ਆਈ ਸਾਤ ਨੂੰ 10 ਮਿੰਟ ਬੈਠੇ ਰਹਿਣੇ ਜਿੰਨਾ ਨਹੀਂ ਕਿਸੇ ਨੇ ਆਪਾਂ ਅਗਲੀ ਗੱਲਬਾਤ ਕਿਹੜੇ ਕਿਹੜੇ ਮੱਤੇ ਅਸੀਂ ਪਾਏ ਆ ਕਿਹੜੇ ਕਿਹੜੇ ਮੁੰਡੇ ਅਸੀਂ ਲੈ ਕੇ ਤੁਨੇ ਉਹਨਾਂ ਦੇ ਉੱਤੇ ਤੁਹਾਡੇ ਨਾਲ ਅਗਲੀ ਗੱਲਬਾਤ ਦੇਣੀ ਉਹ ਭਾਈ ਪ੍ਰੋਫੈਸਰ ਮਾਂ ਕਰਦਗੇ ਉਹਨਾਂ ਨੂੰ ਬੇਚ ਕਰਦਾ ਠੰਡੇ ਜਿਹੇ ਹੋਏ ਰੱਖਿਓ ਜਿਕਾਰੇ ਨਾਲ ਵੰਧਵਾੜ ਜਿਵਾ ਦਿਓ ਬਰੇ ਸੰਕਟ ਦਾ ਕਿ ਤੁਸੀਂ ਦੂਰ ਦੂਰੇ ਤੋਂ ਚੱਲ ਕੇ ਆਏ ਹੋ ਆਪਣੇ ਸਾਹਮਣੇ ਆਏ ਹੋ ਆਪਣੇ ਕੋਲ ਪਾਓ ਇੰਨਾ ਵੀ ਕੋਈ ਹੈ ਨਹੀਂ ਸੀਗੇ ਭਾਈ ਸਾਹਿਬ ਵੀ ਆਪਾਂ ਤੁਹਾਡੇ ਕੋਲੇ ਬੱਸਾਂ ਗੱਡੀਆਂ ਭੇਜ ਦਿੰਦੇ ਪਰ ਤੁਸੀਂ ਆਪ ਪਹਾਰੇ ਚੱਲ ਕੇ ਆ ਤੁਹਾਡਾ ਇੱਕ ਚੱਲਿਆ ਹੋਇਆ ਚੱਲ ਸਿਰ ਮੱਥੇ ਆ ਮੈਂ ਬਾਬਾ ਕਰਮਿੰਦਰ ਸਿੰਘ ਜੀ ਬਾਬਾ ਹਰਦੀਪ ਸਿੰਘ ਜੀ ਜਾਂ ਇੱਥੇ ਜਿੰਨੇ ਬੁਲਾਲੇ ਬੋਲ ਕੇ ਗਏ ਨੇ ਉਹਨਾਂ ਦਾ ਮੈਂ ਬਹੁਤ ਪਹਿਲੋਂ ਧੰਨਵਾਦ ਕਰਦਾ ਸਾਡੀ ਸਮੂਹਟੀ ਟੀਮ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਰਾ ਦਰਦ ਆ ਤੇ ਕਰਕੇ ਪੈਂਟਰ ਵਗੈਰਾ ਜੋ ਵੀ ਇੱਥੇ ਪ੍ਰਬੰਧ ਕੀਤਾ ਤੁਮਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਸੋ ਮੈਂ ਇਹਦੀ ਬੇਨਤੀ ਕਰਦਾ ਬਾਈਪਾਲ ਸਿੰਘ ਜੀ ਵਾਈ ਗੁੱਡੀ ਦਾ ਖਾਸਾ ਬਹੁਤ ਬਾਈ ਗੁੱਡੀ